ਤੇ ਦਿੱਲੀ NCR ਚ ਉਸ ਵੇਲੇ ਹੜਕੰਪ ਮਚ ਗਿਆ ਜਦੋਂ ਕਰੀਬ ਸੌ ਸਕੂਲਾਂ 'ਚ ਬੰਬ ਰੱਖੇ ਹੋਣ ਦੀ ਧਮਕੀ ਭੇਜੀ ਗਈ। ਪੁਲਿਸ ਨੇ ਬਿਨਾਂ ਸਮਾਂ ਗਵਾਏ ਪਹਿਲਾਂ ਸਕੂਲ ਖਾਲੀ ਕਰਵਾਏ ਤੇ ਫਿਰ ਟੀਮਾਂ ਨੂੰ ਸਕੂਲ ਦੇ ਅੰਦਰ ਭੇਜਿਆ।
ਬੁੱਧਵਾਰ ਦਾ ਦਿਨ ਬੇਸ਼ੱਕ ਲੇਬਰ ਡੇ ਕਾਰਨ ਕਾਫੀ ਸੂਬਿਆਂ 'ਚ ਸਕੂਲਾਂ 'ਚ ਛੁੱਟੀਆਂ ਸਨ, ਪਰ ਦਿੱਲੀ ਦੇ ਜ਼ਿਆਦਾਤਰ ਸਕੂਲ ਲੱਗੇ ਹੋਏ ਸਨ ਤੇ ਬੱਚੇ ਸਕੂਲਾਂ ਨੂੰ ਆ ਰਹੇ ਸੀ। ਕੁਝ ਪਹੁੰਚ ਚੁੱਕੇ ਸਨ, ਪਰ ਅਚਾਨਕ ਪੁਲਿਸ ਦੀਆਂ ਟੀਮਾਂ ਡੌਗ ਸਕੁਐਡ ਤੇ ਹੋਰ ਦਸਤੇ ਦੇ ਨਾਲ ਸਕੂਲਾਂ 'ਚ ਪਹੁੰਚਦੀਆਂ ਨੇ। ਸਕੂਲਾਂ ਨੂੰ ਖਾਲੀ ਕਰਵਾਇਆ ਗਿਆ। ਦਿੱਲੀ NCR ਦੇ ਕਰੀਬ ਸੌ ਸਕੂਲਾਂ ਦੇ ਵਿੱਚ ਬੰਬ ਰੱਖੇ ਜਾਣ ਦੀ ਧਮਕੀ ਭੇਜੀ ਗਈ ਸੀ। ਸਵੇਰੇ ਪੰਜ ਵੱਜ ਕੇ ਛੱਤੀ ਮਿੰਟ ਤੇ delhi police ਨੂੰ ਈਮੇਲ ਦੇ ਜ਼ਰੀਏ ਧਮਕੀ ਮਿਲੀ ਕਿ ਸਕੂਲਾਂ ਦੇ ਵਿੱਚ ਬੰਬ ਰੱਖਿਆ ਗਿਆ ਹੈ। ਸ਼ੁਰੂਆਤ 'ਚ ਅੱਠ ਸਕੂਲਾਂ 'ਚ ਬੰਬ ਹੋਣ ਦੀ ਧਮਕੀ ਮਿਲਦੀ ਹੈ, ਪਰ ਬਾਅਦ 'ਚ ਗਿਣਤੀ ਵੱਧਦੀ ਗਈ। ਹੁਣ ਤੱਕ delhi police ਨੇ ਡੌਗ ਸਕੁਐਡ ਤੇ ਹੋਰ ਟੀਮਾਂ ਦੀ ਵਰਤੋਂ ਦੇ ਨਾਲ ਸਕੂਲਾਂ 'ਚ ਜਾਂਚ ਸ਼ੁਰੂ ਕੀਤੀ। ਹਾਲਾਂਕਿ ਇਹ ਧਮਕੀ ਮਹਿਜ਼ ਇੱਕ ਅਫਵਾਹ ਨਿਕਲੀ।
काफ़ी स्कूल्स में आज ये ईमेल आया है और कल कुछ हॉस्पिटल्स में भी आया था, तो उस पर अलग से काम चल रहा है। बाकी जैसा अभी आपने देखा, एलजी साहब इस डीएवी स्कूल में आए थे मॉडल टाउन में, तो इस प्रकार काफ़ी स्कूल्स में कॉल आई है। हमारे ऑफिसर सब जगह मुस्तैदी से चेक कर रहे हैं, इवैक्यूएट भी कर रहे हैं और थॉरो चेकिंग चल रही है। Bomb disposal squad, B D T है, स्निफर डॉग्स हैं, फायर ब्रिगेड को भी स्टेशन किया हुआ है। तो किसी प्रकार का हम कोई चांस नहीं ले रहे हैं, पूरी तरह से उसको चेक करके और बच्चों की सेफ्टी को इंश्योर कर रहे हैं।
ਦਿੱਲੀ ਦੇ ਇਹਨਾਂ ਸਕੂਲਾਂ ਦੇ ਵਿੱਚ ਬੰਬ ਦੀ ਧਮਕੀ ਮਿਲੀ: D P S school Dwarka, Sachdeva global school Dwarka, mother Mary school Mayur Vihar, Sanskriti school ਨਵੀਂ ਦਿੱਲੀ, ਸੰਸਕ੍ਰਿਤੀ school Chanakyapuri, D P S school Vasant Kunj, D A V school Vasant Kunj, Amity school Vasant Kunj, D P S school R K Puram, Saint Thomas school Chhawla, G D Goenka school Sarita Vihar. ਕੁਝ ਮਾਪਿਆਂ ਨੂੰ ਖਬਰ ਉਦੋਂ ਮਿਲੀ ਜਦੋਂ ਉਹ ਬੱਸ ਸਟਾਪ ਤੇ ਇੰਤਜ਼ਾਰ ਕਰ ਰਹੇ ਸਨ, ਤਾਂ ਕੁਝ ਮਾਪਿਆਂ ਦਾ ਕਹਿਣਾ ਸੀ ਕਿ ਅੱਜ ਉਹਨਾਂ ਦੇ ਬੱਚਿਆਂ ਦਾ ਪੇਪਰ ਸੀ, ਪਰ ਸਕੂਲ 'ਚ ਛੁੱਟੀ ਹੋਣ ਦੀ ਖਬਰ ਮਿਲੀ, ਜਿਸ ਦਾ ਕਾਰਨ ਬਾਅਦ ਦੇ ਵਿੱਚ ਸਾਹਮਣੇ ਆਇਆ।
मेल आई थी, जैसी मेल आया प्रॉम्प्ट एक्शन हुआ है और एक्शन का आप नतीजा देख सकते हैं कि एस एच ओ सर से होके पूरा पूरी police forces, fire brigades, D C Ps, even की एल जी सर, सब लोग आए हैं। टीचर टीम हमारी पूरी खड़ी थी, हाउस कीपिंग, एडमिन, सब लोगों को ड्यूटीज पहले ही पता थी क्योंकि हम लोग मॉक ड्रिल्स करते रहते हैं। As soon as we received the we were in action and within an hour हमारा that is more than one thousand पंद्रह सौ बच्चा वो चले गए थे। रेस्ट पेरेंट्स को फोन किया गया, पेरेंट्स आए हैं, सिग्नेचर करके ले गए हैं।
ਦਿੱਲੀ ਦੇ ਸਿੱਖਿਆ ਮੰਤਰੀ ਤੇ ਗ੍ਰਹਿ ਮੰਤਰਾਲੇ ਦਾ ਬਿਆਨ ਆਇਆ ਕਿ ਘਬਰਾਉਣ ਦੀ ਲੋੜ ਨਹੀਂ ਹੈ।
मैं इस बात को दिल्ली की जनता को एश्योर करना चाहता हूं कि delhi police पूरी तरीके से मुस्तैद है और हमारी कोशिश होगी कि हम किसी भी अप्रिय घटना को नहीं होने दें।
delhi police ने अभी पता कर लिया है कि ये मेल्स कहाँ से आ रहे हैं, जांच चल रही है। मैं इतना ही सिर्फ कहना चाहूँगा कि जो कल्प्रिट्स हैं बख्शे नहीं जाएंगे, उनको बहुत सख्त सज़ा मिलेगी।
ਈਮੇਲ ਤੇ ਹੋਰ ਵੱਖ-ਵੱਖ ਜ਼ਰੀਏ ਪੁਲਿਸ ਤੱਕ ਧਮਕੀਆਂ ਪਹੁੰਚੀਆਂ, ਜੋ ਬਾਅਦ ਦੇ ਵਿੱਚ ਮਹਿਜ਼ ਅਫਵਾਹ ਨਿਕਲੀਆਂ। ਤਾਂ ਫਿਲਹਾਲ ਪੁਲਿਸ ਜਾਂਚ 'ਚ ਜੁਟ ਗਈ ਹੈ ਕਿ ਕਿਸਨੇ ਤੇ ਕਿਉਂ ਇਹ ਸ਼ਰਾਰਤ ਕੀਤੀ। ਡੈਸਕ ਤੋਂ ਬਿਊਰੋ ਰਿਪੋਰਟ, news eighteen Punjab.
ਤੇ ਹੁਣ ਜ਼ਿਕਰ ਬਰਨਾਲਾ ਦਾ ਕਰਦੇ ਹਾਂ, ਜਿੱਥੇ ਪੱਤੀ ਰੋਡ ਤੇ ਬਣੇ ਇੱਕ ਘਰ 'ਚ ਸਤਾਰਾਂ ਸਾਲ ਦੇ ਨੌਜਵਾਨ ਦੀ ਲਾਸ਼ ਮਿਲੀ। ਪੀੜਿਤ ਪਰਿਵਾਰ ਨੇ ਗੁਆਂਢੀਆਂ ਤੇ ਕਤਲ ਦੇ ਇਲਜ਼ਾਮ ਲਾਏ ਤਾਂ ਗੁਆਂਢੀਆਂ ਦੇ ਰਿਸ਼ਤੇਦਾਰ ਨੇ ਮਾਮਲੇ ਦੀ ਜਾਂਚ ਦੀ ਮੰਗ ਕੀਤੀ।
ਬਰਨਾਲਾ ਪੁਲਿਸ ਥਾਣੇ ਦੇ ਬਾਹਰ ਪ੍ਰਦਰਸ਼ਨ ਕਰ ਰਿਹਾ ਇਹ ਪਰਿਵਾਰ ਸਤਾਰਾਂ ਸਾਲ ਦੇ ਨੌਜਵਾਨ ਸ਼ਿਵਾ ਸ਼ਰਮਾ ਦਾ ਹੈ, ਜਿਸ ਦੀ ਆਪਣੇ ਘਰ ਦੇ ਵਿੱਚ ਸ਼ੱਕੀ ਹਾਲਾਤਾਂ 'ਚ ਮੌਤ ਹੋ ਗਈ ਤੇ ਉਸ ਦੀ ਲਾਸ਼ ਘਰ ਦੇ ਵਿੱਚੋਂ ਹੀ ਲਟਕਦੀ ਮਿਲੀ। ਨੌਜਵਾਨ ਬੇਟੇ ਦੀ ਮੌਤ ਹੋ ਗਈ ਤਾਂ ਭੜਕੇ ਪਰਿਵਾਰ ਨੇ ਹੋਰ ਲੋਕਾਂ ਦੇ ਨਾਲ ਬਰਨਾਲਾ ਥਾਣੇ ਦੇ ਬਾਹਰ ਜ਼ੋਰਦਾਰ ਹੰਗਾਮਾ ਕੀਤਾ ਤੇ ਆਪਣੇ ਗੁਆਂਢੀਆਂ ਤੇ ਬੇਟੇ ਦਾ ਕਤਲ ਕਰਨ ਦੇ ਇਲਜ਼ਾਮ ਲਾ ਕੇ ਕਾਰਵਾਈ ਦੀ ਮੰਗ ਕੀਤੀ ਹੈ। ਪਰਿਵਾਰ ਨੇ ਇਲਜ਼ਾਮ ਲਾਏ ਕਿ ਦਸ ਦਿਨ ਪਹਿਲਾਂ ਸ਼ਿਵਾ ਕਿਤੇ ਹੋਰ ਫੋਨ ਕਰ ਰਿਹਾ ਸੀ, ਪਰ ਇਹ ਫੋਨ ਗੁਆਂਢੀਆਂ ਦੇ ਘਰ ਲੱਗ ਗਿਆ, ਜਿਸ ਦੇ ਲਈ ਉਸਨੇ ਮਾਫੀ ਮੰਗੀ ਤੇ ਦੋਹਾਂ ਧਿਰਾਂ 'ਚ ਰਾਜ਼ੀਨਾਮਾ ਵੀ ਹੋ ਗਿਆ ਸੀ, ਪਰ ਗੁਆਂਢੀਆਂ ਨੇ ਉਸ ਨੂੰ ਮਾਰਨ ਦੀ ਧਮਕੀ ਵੀ ਦਿੱਤੀ।
ਕੱਲ੍ਹ ਦੀ ਗੱਲ ਆ, ਅਸੀਂ ਜਦੋਂ ਘਰੇ ਅ, ਆਇਆ ਮੁੰਡਾ ਸਾਡਾ ਇੱਕ ਵਜੇ ਤੇ ਅਸੀਂ ਘਰੇ ਸੀਗੇ। ਚਲੋ ਆ ਗਏ, ਅਸੀਂ ਕਿਹਾ ਰੋਟੀ ਪਾਣੀ ਛਕ ਲੈ, ਕੋਈ ਗੱਲ ਨੀ, ਆਰਾਮ ਕਰ ਲੈ ਪੁੱਤ। ਤੇ ਕਹਿੰਦਾ ਸਾਨੂੰ ਮਤੀਰਾ ਲਿਆ ਦੇ, ਅਸੀਂ ਖਾਵਾਂਗੇ ਉਹ। ਤੇ ਅਸੀਂ ਚਲੇ ਗਏ ਗੁਆਂਢ ਕਿਸੇ ਦੇ ਨਾਲ ਸੀਗੇ ਉਹਨਾਂ ਦੇ। ਉੱਥੇ ਦਸ ਮਿੰਟ, ਪੰਦਰਾਂ ਵੀਹ ਮਿੰਟ ਹੋਏ ਸੀ ਸਾਨੂੰ ਗਏ ਹੋਏ ਨੇ, ਸਾਡੇ ਨਾਲ ਵੀ ਚਲੇ ਗਏ ਸਾਡੇ ਘਰ ਵਾਲੇ। ਮੁੰਡਾ ਸਾਡਾ ਇਕੱਲੇ ਸੀਗਾ, ਇਹਨੂੰ ਮੌਕਾ ਮਿਲ ਗਿਆ ਤੇ ਇਹਨੇ ਬਸ ਫਾਹਾ ਲਾ ਕੇ ਬਾਹਰੋਂ ਕੁੰਡੀ ਲਾਤੀ ਇਹਨੇ। ਫਾਹਾ ਉਹਨੇ ਲਾਇਆ ਸਾਡੇ ਗੁਆਂਢੀ ਨੂੰ, ਮੋਨੂ ਨਾਮ ਹੈ ਮੁੰਡੇ ਦਾ, ਉਹਨੇ ਤੇ ਉਹਦੀ ਘਰ ਵਾਲੀ ਦਾ ਦੋਨੇ ਦਾ ਹੱਥ ਹੈ। ਜਿਵੇਂ ਸਾਡਾ ਮੁੰਡਾ ਇਹਦਾ ਫਾਂਸੀ ਲਾਇਆ ਗਾ, ਇਹਨੂੰ ਵੀ ਫਾਂਸੀ ਲਾ ਕੇ ਇਹਨੂੰ ਖਤਮ ਕੀਤਾ ਜਾਵੇ।
ਉਧਰ ਪੀੜਤ ਪਰਿਵਾਰ ਨੂੰ ਆਪਣੇ ਇਲਾਕਾ ਵਾਸੀਆਂ ਦਾ ਸਾਥ ਮਿਲਿਆ ਹੈ, ਜਿਨ੍ਹਾਂ ਨੇ ਗੁਆਂਢੀ ਪਰਿਵਾਰ ਤੇ ਇਲਜ਼ਾਮ ਲਗਾ ਕੇ ਪੁਲਿਸ ਤੇ ਵੀ ਸਵਾਲ ਖੜੇ ਕੀਤੇ। ਉਧਰ ਗੁਆਂਢੀ ਦਾ ਰਿਸ਼ਤੇਦਾਰ ਵੀ ਸਾਹਮਣੇ ਆਇਆ ਤੇ ਪੁਲਿਸ ਤੋਂ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਹੈ ਤਾਂ ਜੋ ਸੱਚਾਈ ਸਾਹਮਣੇ ਆ ਸਕੇ।
ਜੋ ਵੀ ਮਤਲਬ ਫੋਨ ਮਤਲਬ ਮੁੰਡਾ ਲਾ ਰਿਹਾ ਸੀ, ਆਪਦੇ ਯਾਰ ਮਿੱਤਰ ਨੂੰ ਫੋਨ ਲਾਇਆ ਉਹਨੇ ਔਰ ਗਲਤੀ ਨਾਲ ਇਹਨਾਂ ਦੇ ਘਰੇ ਫੋਨ ਲੱਗ ਗਿਆ। ਉਹਨਾਂ ਨੇ ਪੁੱਛਿਆ ਵੀ ਤੂੰ ਫੋਨ ਕਿਉਂ ਲਾਇਆ? ਇਹਨਾਂ ਨੇ ਮਾਫੀ ਮੰਗ ਲਈ ਵੀ ਮੇਰੇ ਸਾਥੋਂ ਗਲਤੀ ਹੋ ਗਈ, ਵੀ ਸਾਥੋਂ ਭੁਲੇਖੇ ਨਾਲ ਲੱਗ ਗਿਆ ਫੋਨ। ਤੇ ਉਸ ਤੋਂ ਬਾਅਦ ਜਦੋਂ ਭੁਲੇਖੇ ਨਾਲ ਲੱਗ ਗਿਆ ਫੋਨ, ਇਹਨਾਂ ਨੂੰ ਥਾਣੇ ਲਿਆਂਦਾ ਗਿਆ। ਥਾਣੇ ਲਿਆ ਕੇ ਇਹਨਾਂ ਦਾ ਰਾਜੀਨਾਮਾ ਵੀ ਹੋਇਆ ਔਰ ਬੰਦਾ ਕੁੱਟਿਆ ਵੀ ਗਿਆ ਇੱਥੇ, ਪੁਲਿਸ ਦੇ ਸਾਹਮਣੇ ਕੁੱਟਿਆ ਉਹਨਾਂ ਨੂੰ। ਕੁੱਟ ਕੇ ਉਹਨੂੰ ਕਹਿੰਦਾ ਮੈਂ ਤੈਨੂੰ ਮਾਰੂੰਗਾ, ਦਸ ਦਿਨਾਂ ਤੋਂ ਪਹਿਲਾਂ ਪਹਿਲਾਂ ਮਾਰਨਾ, ਭੱਜ ਲੈ ਕਿੱਥੋਂ ਤਾਈਂ ਭੱਜਿਆ ਇਹਨਾਂ ਦੇ ਤੋਂ।
ਕਿਹਨੇ ਕਹੀ ਇਹ ਗੱਲ?
ਤੇ ਮੁੰਡੇ ਨੇ ਆ ਜਿਹੜੇ ਗਵਾਂਢੀ ਆ ਜੀ ਇਹਨਾਂ ਦਾ, ਉਹਨੇ ਕਹੀ ਤੇ ਉਹਦੀ ਮਾਂ ਨੇ ਤੇ ਉਹਦਾ ਪਿਓ, ਉਹ ਕਹਿੰਦੇ ਵੀ ਅਸੀਂ ਮਾਰਾਂਗੇ ਤੈਨੂੰ।
ਇਹਨੇ ਇਸ ਇਹਨੂੰ ਮਾਰਿਆ ਤੇ ਜਿਹੜੀ ਮੇਰੀ ਸਿਸਟਰ ਸੀ ਉਹ ਉਸ ਟਾਈਮ ਇਹ ਕੰਮ ਤੇ ਸੀਗੀ ਤੇ ਜਿਹੜਾ ਸਾਡਾ ਪ੍ਰਾਹੁਣਾ ਸੀ ਉਹ ਵੀ ਕੰਮਾਂ ਕਾਰਾਂ ਤੇ ਸੀਗਾ। ਤੇ ਜਦ ਕਿ ਜਿਹੜੀ ਹੁਣ ਲਾਸ਼ ਹੈ, ਅਸੀਂ ਕਹਿ ਰਹੇ ਹਾਂ ਸਾਨੂੰ ਵੀ ਦੁੱਖ ਹੈ ਵੀ ਮੁੰਡੇ ਦੀ ਡੈਥ ਹੋਈ ਹੈ। ਅਸੀਂ ਪ੍ਰਸ਼ਾਸਨ ਮੂਹਰੇ ਅਪੀਲ ਕੀਤੀ ਹੈ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ, ਵੀ ਜੇ ਕਸੂਰਵਾਰ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਨਹੀਂ ਉਹਦਾ ਪੋਸਟਮਾਰਟਮ ਹੋਵੇ ਤੇ ਪੁ- ਪੁਲਿਸ ਜਿਹੜੀ ਪ੍ਰੋਪਰ ਇਨਕੁਆਇਰੀ ਕਰੇ।
ਉਧਰ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ ਤੇ ਕਿਹਾ ਹੈ ਕਿ ਗੁਆਂਢੀਆਂ ਨੇ ਪੁਲਿਸ ਦੇ ਕੋਲ ਸ਼ਿਕਾਇਤ ਦਿੱਤੀ ਸੀ ਕਿ ਮ੍ਰਿਤਕ ਸ਼ਿਵਾ ਉਸ ਦੀ ਕੁੜੀ ਨੂੰ ਵਾਰ-ਵਾਰ ਫੋਨ ਕਰਦਾ ਸੀ, ਜਿਸ ਦੇ ਲਈ ਬਣਦੀ ਕਾਰਵਾਈ ਵੀ ਕੀਤੀ ਗਈ ਸੀ।
ਲੜਕੀ ਦਾ ਫਾਦਰ ਆ ਮੋਹਣੀ ਰਾਮ, ਉਹਦੇ ਵੱਲੋਂ ਸਾਨੂੰ ਕੰਪਲੇਂਟ ਆਈ ਸੀਗੀ ਵੀ ਇਹਦਾ ਲੜਕਾ ਇਹਨੂੰ ਵਾਰ-ਵਾਰ ਫੋਨ ਕਰਦਾ ਤੇ ਫੋਨ ਕਰਨੋਂ ਹਟਦਾ ਨਹੀਂ। ਉਹ ਮੇਰੇ ਪੇਸ਼ ਵੀ ਹੋਏ ਸੀਗੇ ਤੇ ਡਿਊਟੀ ਅਫਸਰ ਵੀ ਮੈਂ ਭੇਜਿਆ ਸੀਗਾ, ਉਹਨੂੰ ਸਮਝਾ ਕੇ ਆਏ ਸੀਗੇ। ਤੇ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਵੀ ਸ਼ੈੱਡ ਥੱਲੇ ਵੀ ਇੱਥੇ ਹੋਈ ਸੀਗੀ ਗੱਲ, ਉਹਦੇ ਲਈ ਅਸੀਂ ਉਹਨੂੰ ਵੀ ਇੱਕ ਸੌ ਸੱਤ ਇਕਵੰਜਾ ਵੀ ਕੀਤੀ ਸੀ ਜਿਹੜੀ ਉਹ ਹੱਥੋਂ ਪਾਈ ਹੋਈ ਸੀਗੀ ਉਹਨਾਂ ਦੀ, ਤੇ ਸਮੇਂ ਸਿਰ ਅਸੀਂ ਪ੍ਰੋਪਰ ਕਾਰਵਾਈ ਕੀਤੀ ਹੈ। ਕੋਈ ਇਹਦੇ 'ਚ ਢਿੱਲ ਮੱਠ ਨਹੀਂ ਸੀਗੀ। ਉਹ ਤਾਂ ਵਾਰ-ਵਾਰ ਉਹਨਾਂ ਨੂੰ ਲੜਕੇ ਨੂੰ ਫੋਨ ਕਰਨੋਂ ਹਟਦਾ ਸੀਗਾ, ਕ- ਹਟਦਾ ਨਹੀਂ ਸੀਗਾ, ਉਹਦੇ ਕਰਕੇ ਮਤਲਬ ਇਹ ਉਹਨੂੰ ਕਹਿੰਦੇ ਸੀਗੇ ਜਾਂ ਝਿੜਕਦੇ ਸੀਗੇ ਤੇ ਇੱਦਾਂ ਦੀ ਗੱਲ ਆ।
ਖੈਰ, ਨੌਜਵਾਨ ਦੀ ਮੌਤ ਲਈ ਜ਼ਿੰਮੇਵਾਰ ਕੌਣ ਹੈ, ਇਹ ਤਾਂ ਪੁਲਿਸ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ, ਪਰ ਬੇਟੇ ਦੀ ਮੌਤ ਤੇ ਪਰਿਵਾਰ ਭੜਕਿਆ ਹੋਇਆ ਹੈ ਤੇ ਇਲਜ਼ਾਮ ਗੁਆਂਢੀ ਪਰਿਵਾਰ ਤੇ ਲਗਾਏ ਜਾ ਰਹੇ ਨੇ। ਬਰਨਾਲਾ ਤੋਂ ਆਸ਼ੀਸ਼ ਸ਼ਰਮਾ, News18 punjab.
ਤੇ ਹੁਣ ਖਬਰ ਪਟਿਆਲਾ ਤੋਂ, ਜਿੱਥੇ ਪੁਲਿਸ ਨੇ ਦੋ ਔਰਤਾਂ ਦੇ ਨਾਲ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਔਰਤਾਂ ਤੇ ਨਾਬਾਲਿਗ ਕੁੜੀ ਨੂੰ ਵੀਹ ਹਜ਼ਾਰ ਰੁਪਏ 'ਚ ਵੇਚ ਕੇ ਛੱਬੀ ਸਾਲ ਦੇ ਮੁੰਡੇ ਨਾਲ ਵਿਆਹ ਕਰਾਉਣ ਦੇ ਇਲਜ਼ਾਮ ਨੇ।
ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆਈਆਂ ਇਹ ਦੋ ਔਰਤਾਂ, ਜਿਨ੍ਹਾਂ ਤੇ ਚੌਦਾਂ ਸਾਲ ਦੀ ਬੱਚੀ ਨੂੰ ਵੀਹ ਹਜ਼ਾਰ ਰੁਪਏ ਦੇ ਵਿੱਚ ਵੇਚਣ ਤੇ ਉਸ ਦਾ ਵਿਆਹ ਕਰਾਉਣ ਦਾ ਇਲਜ਼ਾਮ ਹੈ। ਮਾਮਲਾ ਪਟਿਆਲਾ ਦੇ ਮੁੰਡਖੇੜਾ ਇਲਾਕੇ ਦਾ ਹੈ, ਜਿੱਥੇ ਕੁਝ ਦਿਨ ਪਹਿਲਾਂ ਚੌਦਾਂ ਸਾਲ ਦੀ ਇੱਕ ਬੱਚੀ ਗਾਇਬ ਹੋ ਗਈ। ਇਲਜ਼ਾਮ ਹੈ ਕਿ ਉਸਨੇ ਨਾਬਾਲਗ ਕੁੜੀ ਨੂੰ ਚੰਗੀ ਪੜ੍ਹਾਈ ਕਰਾਉਣ ਦਾ ਝਾਂਸਾ ਦਿੱਤਾ ਤੇ ਫਿਰ ਮਾਸੀ ਦੀ ਕੁੜੀ ਦੇ ਨਾਲ ਮਿਲ ਕੇ ਉਸ ਨੂੰ ਪਿੰਡ ਖੇੜੀ ਜੱਟਾਂ ਦੇ ਵਿੱਚ ਵੀਹ ਹਜ਼ਾਰ ਰੁਪਏ ਦੇ ਵਿੱਚ ਵੇਚ ਦਿੱਤਾ ਤੇ ਛੱਬੀ ਸਾਲ ਦੇ ਮੁੰਡੇ ਦੇ ਨਾਲ ਵਿਆਹ ਦਿੱਤਾ ਗਿਆ। ਜਦੋਂ ਕਈ ਦਿਨ ਕੁੜੀ ਘਰ ਨਾ ਆਈ ਤਾਂ ਪਰਿਵਾਰ ਨੇ ਸੀਸੀਟੀਵੀ ਫੁਟੇਜ ਖੰਗਾਲੇ, ਜਿਸ ਦੇ ਵਿੱਚ ਇੱਕ ਮਹਿਲਾ ਬੱਚੀ ਨੂੰ ਲਿਜਾਂਦੀ ਹੋਈ ਨਜ਼ਰ ਆਈ। ਪਰਿਵਾਰ ਨੇ ਪੁਲਿਸ ਦੇ ਨਾਲ ਮਿਲ ਕੇ ਮਹਿਲਾ ਦੇ ਘਰ ਛਾਪਾ ਮਾਰਿਆ। ਪਹਿਲਾਂ ਤਾਂ ਮਹਿਲਾ ਨੇ ਅਣਜਾਣਤਾ ਜਤਾਈ ਤੇ ਫਿਰ ਬਾਅਦ ਦੇ ਵਿੱਚ ਗੁਨਾਹ ਕਬੂਲ ਕੀਤਾ ਤੇ ਪੁਲਿਸ ਨੇ ਬੱਚੀ ਨੂੰ ਪਿੰਡ ਖੇੜੀ ਜੱਟਾਂ ਦੇ ਵਿੱਚੋਂ ਬਰਾਮਦ ਕਰ ਲਿਆ।
ਸਾਨੂੰ ਅੱਜ ਪਤਾ ਲੱਗਿਆ ਜੀ, ਉਹ ਵੀ ਮੰਨੋ ਪੁਲਿਸ ਦੀ ਸਹਾਇਤਾ ਨਾਲ ਉਹਨਾਂ ਨੂੰ ਫੜਿਆ ਗਿਆ ਜੀ ਤੇ ਫਿਰ ਥਾਣੇ ਲਿਆਏ। ਫਿਰ ਕੁੜੀ ਮਿਲੀ, ਕੁੜੀ ਨੇ ਸਾਰੀ ਗੱਲ ਦੱਸੀ ਵੀ ਡੈਡੀ ਮੈਨੂੰ ਐਵੇਂ ਐਵੇਂ ਚੁਕਵਾਤਾ।
ਪਹਿਲਾਂ ਤਾਂ ਕੁੜੀ ਡਰ ਰਹੀ ਸੀ ਜੀ, ਫਿਰ ਬਾਅਦ ਚ ਸਾਰਾ ਕੁਝ ਕਲੀਅਰ ਕਰਤੀ।
ਵੈਲ ਫਿਰ ਉਹਨੇ ਮੈਨੂੰ ਦੱਸਿਆ ਵੀ ਮੈਨੂੰ ਐਵੇਂ ਐਵੇਂ ਚੱਕ ਕੇ ਉੱਥੇ ਭੇਜਤਾ, ਦਿਲਾਸਾ ਇਹ ਦਿੱਤਾ ਵੀ ਤੈਨੂੰ ਹੋਸਟਲ 'ਚ ਭੇਜ ਰਹੇ ਅਸੀਂ ਪੜ੍ਹਨ ਵਾਸਤੇ, ਵੀ ਤੇਰੀਆਂ ਦੂਈਆਂ ਕੁੜੀਆਂ ਜਿਹੜੀਆਂ ਤੇਰੇ ਨਾਲ ਦੀਆਂ ਨੇ ਉਹ ਬਾਗੀਆਂ, ਦੋ ਕੁੜੀਆਂ ਨੂੰ ਹੋਰ ਕਹਿ ਰਹੀ ਤੀ ਵੀ ਉਹ ਬਾਅਦ 'ਚ ਆਉਣਗੀਆਂ।
ਉਰੇ ਆ ਕੇ ਜੀ ਦੋ ਕੁੜੀਆਂ ਹੋਰ ਆਉਣੀਆਂ ਹੁੰਦੀਆਂ।
ਉਧਰ ਇਲਾਕਾ ਵਾਸੀਆਂ ਨੇ ਇਸ ਮਾਮਲੇ ਨੂੰ ਕਿਡਨੈਪਿੰਗ ਦਾ ਮਾਮਲਾ ਦੱਸਿਆ ਤੇ ਕਿਹਾ ਕਿ ਮੁੰਡੇ ਦੇ ਮਾਪਿਆਂ ਨੇ ਖੁਦ ਮੁਲਜ਼ਮ ਮਹਿਲਾ ਨੂੰ ਵੀਹ ਹਜ਼ਾਰ ਰੁਪਏ ਦੇਣ ਦੀ ਗੱਲ ਕਬੂਲੀ ਹੈ ਤੇ ਇਸ ਨੂੰ ਇੱਕ ਗਰੋਹ ਦੱਸ ਕੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਮਾਮਲਾ ਤਾਂ ਕਿਡਨੈਪਿੰਗ ਦਾ ਲੱਗਦਾ ਜੀ, ਤੇ ਕਹਿੰਦੇ ਨੇ ਵੀ ਵੀਹ ਹਜ਼ਾਰ ਰੁਪਏ ਚ ਜੀ ਉਹ ਕੁ- ਆਪ ਮੰਨਿਆ ਕੁੜੀ ਜੀ, ਤੇ ਉਹਦੇ ਕੁੜੀ ਦੇ ਜਿਹੜੇ ਸ- ਮਤਲਬ ਜੇ ਮਾਂ-ਬਾਪ ਤੇ ਉੱਥੇ ਮੁੰਡੇ ਦੇ ਜੀ, ਉਹ ਕਹਿੰਦੇ ਵੀਹ ਹਜ਼ਾਰ ਰੁਪਇਆ ਅਸੀਂ ਦਿੱਤਾ ਜੀ ਅੱਗੇ। ਕੋਈ ਬੋ- ਫੋਗਰ ਫੋਗਰ ਜਨਾਨੀ ਆਈ ਉੱਥੇ ਦੀ, ਖੇੜੇ ਜੱਟਾਂ ਦੀ ਜੀ। ਹਾਂ ਜੀ,
ਅੱਛਾ, ਯਾਨੀ ਅ, ਮੂੰਡ ਖੇੜੇ ਦੀ,
ਮੂੰਡ ਖੇੜਾ ਜੀ, ਫੋਗਰ ਆਪਣੇ ਅ, ਖੇੜੇ ਜੱਟਾਂ ਦੇ ਜੀ।
ਖੇੜੀ ਜੱਟਾਂ ਦੀ, ਖੇੜੀ ਜੱਟਾਂ ਦੀ।
ਹਾਂ ਜੀ, ਹਾਂ ਜੀ, ਹਾਂ
ਨਰਿੰਦਰ ਜੀ, ਕੀ ਲੱਗਦਾ ਵੀ ਉਹਨੂੰ ਕੁੜੀ ਨੂੰ ਵੇਚਿਆ ਗਿਆ, ਕੋਈ ਗਰੋਹ ਕੰਮ ਕਰਦਾ ਹੈ ਜਿਹੜਾ ਤੁਸੀਂ ਥਾਣੇ ਆਏ ਹੋ?
ਹਾਂਜੀ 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 ਮੈਂ ਮੋਏ ਮੈਂ ਵੀ ਗਰੋਹ ਗਰੋਹ ਹੈ ਜੀ, ਕੋਈ ਵੱਡਾ ਗਰੋਹ ਹੈ ਇਹ।
ਠੀਕ ਹੈ।
ਇਹ ਉੱਤੇ ਉਹ ਐਂ ਕਹਿ ਰਹੇ ਸੀ, ਉਹ ਗੁੜੀਆ ਦੱਸ ਰਹੀ ਸੀ ਵੀ ਦੋ ਤਿੰਨ ਕੁੜੀਆਂ ਹੋਰ ਉਹ ਕਿਹਾ ਤੇ ਕਹਿ ਰਹੀ ਸੀ ਸਾਡੇ ਪਿੰਡ ਚੋਂ ਵੀ ਹੋਰ ਆਉਣਗੀਆਂ ਉੱਥੇ, ਵੀ ਤੁਸੀਂ ਉੱਥੇ ਪਹੁੰਚੋ।
ਹਾਂ, ਚਾਰ ਕੁੜੀਆਂ ਦਾ ਹੋਰ ਨਾਂ ਲਿੱਤਾ ਉਹਨੇ, ਚਾਰ ਬੱਚੀਆਂ ਹੋਰ।
ਇਸ ਮਾਮਲੇ ਦੇ ਵਿੱਚ ਪੁਲਿਸ ਨੇ ਬਿਨਾਂ ਦੇਰ ਕੀਤਿਆਂ ਐਕਸ਼ਨ ਲਿਆ, ਦੋ ਔਰਤਾਂ ਸਮੇਤ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇੱਕ ਮਹਿਲਾ ਨੂੰ ਹੀ ਮੁੱਖ ਸਾਜ਼ਿਸ਼ ਘਾੜਾ ਦੱਸਿਆ।
ਨਹੀਂ, ਪਰਮਜੀਤ ਕੌਰ ਦਾ ਫਿਲਹਾਲ ਕੋਈ ਰੋਲ ਸਾਹਮਣੇ ਨਹੀਂ ਆਇਆ। ਪਰਮਜੀਤ ਕੌਰ ਦੀ ਨੂੰਹ ਹੈ ਜਿਹੜੀ ਦੀਪਿਕਾ ਜੀ, ਹਾਂ, ਉਹਦਾ ਮੇਨ ਰੋਲ ਹੈ, ਕਿਉਂਕਿ ਜੇ ਦੀਪਿਕਾ ਦੇ ਇੰਟਰੈਕਸ਼ਨ 'ਚ ਸੀਗੀ ਲੜਕੀ, ਦੀਪਿਕਾ ਨੂੰ ਹੀ ਮਿਲਦੀ ਸੀ, ਦੀਪਿਕਾ ਹੀ ਉਹਨੂੰ ਵਰਗਲਾਉਂਦੀ ਰਹਿੰਦੀ ਸੀਗੀ। ਉਹ ਪਰਮਜੀਤ ਕੌਰ ਦਾ ਹਜੇ ਫਿਲਹਾਲ ਕੋਈ ਰੋਲ ਸਾਹਮਣੇ ਨਹੀਂ ਆਇਆ, ਲੜਕੀ ਨੇ ਵੀ ਉਹਦਾ ਨਾਂ ਨਹੀਂ ਲਿਆ ਕਿਸੇ ਵੀ।
ਸਰ, ਕੋਈ ਧਾਰਾ 'ਚ ਵਾਧਾ ਕੀਤਾ ਗਿਆ ਕਿ ਕੋਈ?
ਹਾਂਜੀ, ਉਹ ਤਿੰਨ ਸੌ ਛਿਆਹਠ ਏ ਦਾ ਵਾਧਾ ਕੀਤਾ ਗਿਆ ਹੈ ਇਸ ਪਰਚੇ।
ਖੈਰ, ਪੁਲਿਸ ਨੇ ਭਾਵੇਂ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਨਾਬਾਲਗ ਕੁੜੀ ਨੂੰ ਬਚਾ ਲਿਆ, ਪਰ ਲੋੜ ਹੈ ਸਖਤ ਐਕਸ਼ਨ ਦੀ, ਤਾਂ ਜੋ ਕੋਈ ਵੀ ਕਿਸੇ ਦੇ ਬੱਚੇ ਨੂੰ ਵਰਗਲਾਉਣ ਦੀ ਹਿੰਮਤ ਨਾ ਕਰ ਸਕੇ। ਪਟਿਆਲਾ ਤੋਂ ਮਨੋਜ ਸ਼ਰਮਾ, News18 Punjab.
ਤੇ ਮੋਗਾ ਕਤਲ ਕੇਸ ਦੇ ਵਿੱਚ ਪੁਲਿਸ ਦਾ ਐਕਸ਼ਨ ਨਜ਼ਰ ਆਇਆ। ਪੁਲਿਸ ਨੇ ਦੋਹਾਂ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ। ਦੋਹਾਂ ਤੇ ਮਾਮੇ ਦੇ ਬੇਟੇ ਦਾ ਕਤਲ ਕਰਨ ਦੇ ਇਲਜ਼ਾਮ ਨੇ। ਪਤਨੀ ਨੇ ਨੌਜਵਾਨ ਨੂੰ ਗੁਆਂਢੀ ਦੇ ਘਰ ਸੱਦਿਆ ਸੀ ਔਰ ਪਤੀ ਦੇ ਨਾਲ ਮਿਲ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਕਤਲ ਦਾ ਇਹ ਮਾਮਲਾ ਮੋਗਾ ਦੇ ਪਿੰਡ ਸਮਾਲਸਰ ਦਾ ਹੈ। ਇਲਜ਼ਾਮ ਹੈ ਕਿ ਮੁਲਜ਼ਮ ਮਹਿਲਾ ਦੇ ਰਿਸ਼ਤੇ 'ਚ ਲੱਗਦੇ ਮਾਮੇ ਦੇ ਮੁੰਡੇ ਨਾਲ ਨਜਾਇਜ਼ ਸਬੰਧ ਸਨ, ਜਿਸ ਕਰਕੇ ਉਸਨੇ ਆਪਣੇ ਪਤੀ ਦੇ ਨਾਲ ਮਿਲ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਪੁਲਿਸ ਨੇ ਦੋਨਾਂ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ।
ਦੋਸ਼ੀਆਂ ਨੂੰ ਸੁਬਾਹ ਅੱਜ ਗ੍ਰਿਫਤਾਰ ਕਰ ਲਿਆ, ਸਮਾਨ ਦੀ ਇਹਨਾਂ ਤੋਂ ਬਰਾਮਦਗੀ ਕਰਾ ਲਈ ਹੈ ਤੇ ਕੱਲ੍ਹ ਨੂੰ ਮਾਨਯੋਗ ਅਦਾਲਤ 'ਤੇ ਪੇਸ਼ ਕਰਕੇ ਪੁਲਿਸ ਰਿਮਾਂਡ ਲੈ ਕੇ ਅਗਲੀ ਤਫਤੀਸ਼ ਹੈ ਜਿਹੜੀ ਅਮਲ ਵਿੱਚ ਲਿਆਂਦੀ ਜਾਊ।
ਕਿਵੇਂ ਮਾਰਿਆ ਕਿਵੇਂ ਜੀ ਦੋਨਾਂ ਨੇ?
ਮਹਾਰਾਜ, ਇਹਨਾਂ ਨੇ ਯੂਜ਼ ਕੀਤਾ ਹੈ, ਇੱਕ ਘੋਟਣਾ ਕੀਤਾ ਔਰ ਇੱਕ ਪਾਈਪ ਕੀਤੀ ਹੈ ਲੋਹੇ ਦੀ ਔਰ ਇੱਕ ਰੱਸਾ।
ਤੇ ਕੁਲਦੀਪ ਕੌਰ ਦੇ ਤਾਂ ਸੰਬੰਧ ਸੀਗੇ ਧਰਮੇ ਨਾਲ, ਫਿਰ ਉਹਨੇ ਕਿਉਂ ਮਾਰਿਆ ਜੀ?
ਦੇਖੋ ਜੀ, ਵਿਸ਼ਵਾਸਘਾਤ ਕੀਤਾ ਕਹਿ ਸਕਦੇ ਹਾਂ।
ਕਿਸ ਤਰ੍ਹਾਂ ਦਾ ਵਿਸ਼ਵਾਸ ਵਿਸ਼ਵਾਸਘਾਤ ਕੀਤਾ ਜੀ?
ਉਹਨੂੰ ਬੁਲਾ ਕੇ ਕਾਲ ਕੀਤੀ, ਉਹਨੂੰ ਕਾਲਾਂ ਕਰਕੇ ਘਰੇ ਬੁਲਾਇਆ। ਡੇਲੀ ਉਹਦੇ ਨਾਲ ਕਾਲ 'ਤੇ ਕੰਟੈਕਟ ਕਰਦੀ ਸੀ ਫੋਨ 'ਤੇ, ਕਾਲਾਂ ਕਰਕੇ ਥਰੂ ਉਹ ਬੰਦਾ ਆ ਗਿਆ। ਇਹਨਾਂ ਨੇ ਭਰੋਸੇ 'ਚ ਲੈ ਕੇ ਉਹਨੂੰ ਅੰਦਰ ਬੰਦ ਕਰਕੇ ਦੋਨਾਂ ਜੀਆਂ ਨੇ ਉਹਦਾ ਕਤਲ ਕਰਤਾ।